ਭਾਜੀ ਇੰਡਸਟਰੀ ਵੱਲੋਂ ਕੁਝ ਕੁ ਬੰਦੇ ਤਾਂ ਇਦਾਂ ਦੇ ਮਿਲੇ ਵੀ ਹੱਲਾਸ਼ੇਰੀ ਦੇਣ ਵਾਲੇ, ਵੀ ਬਹੁਤ ਕੁਝ ਕਰ ਦਾਂਗੇ ਅੰਸ਼ੇ, ਤੂੰ ਹੀ ਹੈ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਹਾਏ ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਦਿਲ ਮੇਰਾ ਖੁਸ਼ੀ ਚ ਹੁਲਾਰੇ ਲੈਣ ਲੱਗਾ ਐ, ਸਬਰਾਂ ਦਾ ਫਲ ਮੇਰੀ ਝੋਲੀ ਪੈਣ ਲੱਗਾ ਐ। ਦੋ ਫੇਜ਼ਿਸ ਹੁੰਦੇ ਨੇ ਹੁਣ ਹਰ ਚੀਜ਼ ਦੇ, ਕਈ ਗੁੱਡ ਫੇਜ਼ ਹੋਏ, ਕਈ ਬੈਡ ਫੇਜ਼ ਹੋਏ। ਹੁਣ ਮੇਰੇ ਨਾਲ ਜ਼ਿਆਦਾਤਰ ਜੋ ਵੀ ਹੋਏ ਬੈਡ ਫੇਜ਼ਿਸ ਹੀ ਹੋਏ ਆ ਇੰਡਸਟਰੀ, ਕਿਉਂਕਿ ਹਜੇ ਨਵੇਂ ਹੀ ਸ਼ੁਰੂ ਕੀਤਾ ਹੈ। ਤਾਂ ਚਲੋ ਮੇਰੇ ਲਈ ਤਾਂ 100 ਗਾਣਾ ਵੀ ਉਪਲਬਧੀ ਹੈ। ਸੱਚ ਗੱਲ ਦੱਸਾਂ, ਉਹ ਮੈਂ ਲਿਖਿਆ ਤਾਂ pranjal dahiya ਮੈਮ ਲਈ ਸੀਗਾ। ਮੈਂ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਦੇਖਦਾ ਵੀ ਰਹਿੰਦਾ ਤੇ ਕੋਈ ਵੀ ਇਦਾਂ ਦਾ ਬੰਦਾ ਨਹੀਂ ਹੈ ਜੋ ਉਹਨਾਂ ਦਾ ਫੈਨ ਨਹੀਂ ਹੋਊਗਾ। ਆਪਾਂ ਤਾਂ ਕਹਿੰਦੇ ਆ ਵੀ ਆਪਾਂ ਸੀਰੀਅਸ ਵਾਲੇ ਫੈਨ ਹੈ, ਤੇ ਮੇਰਾ ਹੈ ਮਨ ਕਿ ਮੈਂ ਉਹਨਾਂ ਨਾਲ ਗਾਣਾ ਕਰਾਂ ਤੇ ਇਹੀ ਗਾਣਾ ਕਰਾਂ, ਮੈਂ ਲਿਖਿਆ ਉਹਨਾਂ ਲਈ ਹੈ। ਹਾਂ ਦਿਨ ਹੋਣਾ ਸੱਚੀ ਨਹੀਂ ਉਹ ਐਤਵਾਰ ਦਾ, ਰੱਬ ਨੇ ਬਣਾਈ ਐ ਨੀ ਤੂੰ ਬੈਠ ਕੇ, ਇਦਾਂ ਦਾ ਤਾਂ ਚਿਹਰਾ ਕਦੇ ਵੇਖਿਆ ਨਹੀਂ, ਮਾਸੂਮੀਅਤ ਲਾਈ ਐ ਨੀ ਹਰ ਸਾਈਡ ਤੇ। ਉਹ ਹੱਸੇ ਜਦੋਂ ਫੁੱਲਾਂ ਜਿਹਾ ਚਿਹਰਾ ਲੱਗਦਾ, ਹੱਸੇ ਜਦੋਂ ਫੁੱਲਾਂ ਜਿਹਾ ਚਿਹਰਾ ਲੱਗਦਾ, ਉਹ ਰੁੱਸੇ ਜਮਾ ਲੱਗੇ ਗੁਲਕੰਦ ਮਿੱਠੀਏ। ਰਾਤ ਨੂੰ ਨਾ ਬਣ ਠਣ ਆਇਆ ਕਰ ਬਾਹਰ, ਤੇਥੋਂ ਜੈਲਸੀ ਕਰੂਗਾ ਨੀ ਤਾਂ ਚੰਦ ਮਿੱਠੀਏ। ਬਈ ਇਦਾਂ ਦੀ ਗੱਲ ਹੈ, ਇੰਡਸਟਰੀ ਇਸ ਮਿਊਜ਼ਿਕ ਇੰਡਸਟਰੀ ਇਦਾਂ ਦੀ ਹੈ, ਤੁਸੀਂ ਜਦ ਤੱਕ ਕੁਝ ਚਮਤਕਾਰ ਨਹੀਂ ਕਰੋਗੇ ਤਦ ਤੱਕ ਤੁਹਾਨੂੰ ਨਮਸਕਾਰ ਨਹੀਂ ਹੈ। ਤੇ ਮੇਰੇ ਨਾਲ ਤਾਂ ਉਹੀ ਗੱਲਾਂ ਹੋਈਆਂ ਨੇ ਵੀ Ansha ਆਪਾਂ ਕਰ ਦਿੰਦੇ ਆ, ਬਸ ਤੂੰ ਅਗਲੇ ਮਹੀਨੇ ਦੇਖ ਤੂੰ ਸਟਾਰ ਹੈ। ਇਦਾਂ ਦੇ ਬਹੁਤ ਬੰਦੇ ਮਿਲੇ, ਬਟ ਉਹੀ ਹੈ, ਮੈਂ ਹੁਣ ਪਿੱਛੇ ਜੇ ਬੌਂਡ ਵੀ ਰਿਹਾ, 8 ਮਹੀਨੇ ਮੇਰੇ ਬੌਂਡ 'ਚ ਵੀ ਸੀਗੇ, ਤਾਂ ਹੀ ਗਾਣੇ ਵੀ ਨਹੀਂ ਆਏ ਬਾਹਰ। ਹਾਂ ਹੋ ਲੰਘਦੀ ਟੱਪਦੀ ਘਰ ਮੇਰੇ ਤੂੰ ਆਉਂਦੀ ਸੀ, ਮੇਰੇ ਦਿਲ ਨੂੰ ਹੌਕਾ ਜਾ ਛੱਡ ਜਾਂਦੀ ਸੀ। ਸੋਚਿਆ ਸੀ ਬਸ ਯਾਰੀ ਵਾਲਾ ਚੱਕਰ ਹੈ, ਪਰ ਪਿਆਰ ਵਾਲਾ ਤਾਂ ਪੰਨਾ ਤੂੰ ਨੀ ਖੋਲ ਗਈ। ਜਾਂਦੀ ਜਾਂਦੀ ਪਿਆਰ ਐ ਮੈਨੂੰ ਬੋਲ ਗਈ, ਮਿੰਨਾ ਜਾ ਮੁਸਕਾ ਕੇ ਦਿਲ ਨੂੰ ਖੋਲ ਗਈ। ਹਾਂਜੀ ਫੁੱਲ ਰੁਝਾਨ ਹੈ ਤੇ ਆਪਾਂ ਮਤਲਬ ਇੱਕ ਦੋ ਆਫਰ ਆਏ ਵੀ ਸੀ, ਵਿੱਚ ਕੁਛ ਨਾ ਕੁਛ ਗੇਮਾਂ ਵੀ ਪਈਆਂ। ਪਿਆਰ ਵਾਲਾ ਸੀਨ ਕਰਕੇ ਦਿਖਾ ਦਿੰਦਾ।
ਬਿਲਕੁਲ ਬਿਲਕੁਲ।
ਯਾਰ ਸੱਚੀ ਗੱਲ ਹੈ, ਮੈਂ ਨਾ ਇੱਕ ਵਾਰ ਮੇਰੀ ਗੱਲ ਸੁਣ ਲੈ, ਮੈਂ ਸੱਚੀ ਤੈਨੂੰ ਪਿਆਰ ਕਰਦਾ ਯਾਰ। ਇਦਾਂ ਥੋੜੀ ਹੁੰਦਾ ਯਾਰ, ਮੈਂ ਸੱਚੀ ਤੈਨੂੰ ਪਿਆਰ ਕਰਦਾ ਯਾਰ। ਯਾਰ ਹੁਣ ਲੈ ਤੂੰ ਇਦਾਂ ਕਰੇਗੀ ਮੇਰੇ ਨਾਲ?
ਮੈਂ ਦੇਖ ਲੈ, ਮੈਂ ਮਰ ਜੂ। ਜਾਵਾਂ ਫਿਰ ਮਾਰ, ਮੈਂ ਛਾਲ ਮਾਰ ਦੇਣੀ ਹੈ। ਗੱਲ ਸੁਣੀ ਨੀ ਗਵਾਂਢ ਪਿੰਡ ਵਾਲੀਏ, ਉਂਝ ਨਾਲ ਤਾਂ ਤੂੰ ਪੜ੍ਹੇ 3 ਸਾਲ ਦੀ। ਤੇ ਉਹ ਮੈਂ ਗਾਣਾ ਸੁਣਿਆ ਸੀ, ਮੈਂ ਵੀਡੀਓ ਨਾ ਬਿਨਾਂ ਸਾਊਂਡ, ਮੈਂ ਵੋਲਿਊਮ ਘੱਟ ਕਰਕੇ ਵੀਡੀਓ ਲਾਤੀ ਸਾਹਮਣੇ। ਮੈਂ ਕਿਹਾ ਚੱਲ ਦੇਖਦੇ, ਲਿਖਦੇ ਆ ਕੁਛ ਨਾ ਕੁਛ। ਤੇ ਮੈਂ ਦੇਖੀ ਗਿਆ, ਦੇਖੀ ਗਿਆ। ਉਹ ਨਾ ਉਸ ਵੀਡੀਓ 'ਚ ਇਦਾਂ ਵੀ ਕੁੜੀ ਆਂਦੀ ਹੈ ਬਾਹਰੋਂ ਤੇ ਉਹਦੇ ਘਰ 'ਚ ਆਂਦੀ ਹੈ ਕਾਪੀ ਦੇਣ। ਤੇ ਮੈਂ ਲਿਖਤਾ, ਹਾਂ ਲੰਘਦੀ ਟੱਪਦੀ ਘਰ ਮੇਰੇ ਤੂੰ ਆਉਂਦੀ ਸੀ, ਮੇਰੇ ਦਿਲ ਨੂੰ ਹੌਕਾ ਜਿਹਾ ਛੱਡ ਜਾਂਦੀ ਸੀ। ਉੱਦਾਂ ਕਰਦੇ ਕਰਦੇ ਗਾਣਾ ਜਦ ਵੀਡੀਓ ਖਤਮ ਹੋਈ, ਮੇਰਾ ਗਾਣਾ ਵੀ ਖਤਮ ਹੋ ਗਿਆ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦਾ Tasvire Riyasat ਚੈਨਲ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਡੇ ਸਰਮੁਖ ਹੋਣ ਦਾ। ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖ ਰਹੇ ਹੋ। ਮੈਂ ਤੁਹਾਨੂੰ ਆਪਣਾ ਗਾਣਾ ਹੀ ਸੁਣਾਉਣਾ ਜਿਹੜਾ ਚੱਲਿਆ ਸੀਗਾ ਥੋੜਾ ਜਿਹਾ। ਹਾਂ, ਹੋ ਲੰਘਦੀ ਟੱਪਦੀ ਘਰ ਮੇਰੇ ਤੂੰ ਆਉਂਦੀ ਸੀ, ਮੇਰੇ ਦਿਲ ਨੂੰ ਹੌਕਾ ਜਿਹਾ ਛੱਡ ਜਾਂਦੀ ਸੀ। ਸੋਚਿਆ ਸੀ ਬਸ ਯਾਰੀ ਵਾਲਾ ਚੱਕਰ ਹੈ, ਪਰ ਪਿਆਰ ਵਾਲਾ ਤਾਂ ਪੰਨਾ ਤੂੰ ਨੀ ਖੋਲ ਗਈ। ਜਾਂਦੀ ਜਾਂਦੀ ਪਿਆਰ ਐ ਮੈਨੂੰ ਬੋਲ ਗਈ, ਮਿੰਨਾ ਜਿਹਾ ਮੁਸਕਾ ਕੇ ਦਿਲ ਨੂੰ ਖੋਲ ਗਈ। ਬਈ ਇਹ 2021 ਚ ਕੀਤਾ ਸੀਗਾ ਆਪਾਂ ਰਿਲੀਜ਼ ਗਾਣਾ, ਤੇ ਉਦੋਂ ਤੋਂ ਹੀ ਮਤਲਬ ਕਰੀਅਰ ਮੈਂ ਆਪਣਾ ਆਫੀਸ਼ੀਅਲੀ ਸ਼ੁਰੂ ਕੀਤਾ ਸੀ। ਉਸ ਤੋਂ ਪਹਿਲਾਂ ਮੈਂ ਸਟੇਜ ਸ਼ੋਜ਼ ਲਗਾਉਂਦਾ ਸੀ ਪ੍ਰੋਫੈਸ਼ਨਲੀ। ਮੈਂ ਪਹਿਲਾਂ ਤੋਂ ਮਤਲਬ ਇੱਕ ਸਟੇਜ ਦਾ ਹੀ ਆਰਟਿਸਟ ਰਿਹਾ ਹੋਇਆ। ਸਟਾਰਟਿੰਗ ਮੈਂ ਕੀਤੀ ਸੀਗੀ ਆਪਣੇ ਭੰਗੜੇ ਪ੍ਰੋਗਰਾਮ, ਭੰਗੜੇ ਦੇ ਸ਼ੋਜ਼ ਤੋਂ, ਤੇ ਹੌਲੀ ਹੌਲੀ ਕਰਦੇ ਕਰਦੇ ਬਾਲੀਵੁੱਡ ਵੀ ਕੀਤਾ, ਸਾਰੇ ਡਾਂਸ ਫਾਰਮਸ ਕੀਤੇ। ਉਸ ਤੋਂ ਬਾਅਦ ਹੌਲੀ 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 ਗਾਣੇ ਦੀ ਤਰਫ ਰੁਝਾਨ ਹੁੰਦਾ ਗਿਆ। ਸੋ ਹੁਣ ਪਹਿਲਾ ਗਾਣਾ ਕੀਤਾ ਸੀ 2021। ਹਾਂਜੀ ਬਈ, ਮੈਂ ਪਹਿਲੀ ਸਟੇਜ ਲਾਈ ਹੋਈ ਹੈ, ਮੈਂ 12 ਕੁ ਸਾਲ ਦਾ ਸੀਗਾ ਉਦੋਂ ਮੈਂ ਪਹਿਲੀ ਸਟੇਜ ਲਾਈ ਸੀ। ਮੈਂ ਪਹਿਲਾਂ kulwinderbilla ਸਾਹਿਬ ਦੇ ਬਹੁਤ ਗਾਣੇ ਗਾਉਂਦਾ ਸੀ। ਮੈਂ ਗਾਇਆ ਸੀ ਜੀ, ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ। ਹਾਂ, ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਹਾਏ ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਦਿਲ ਮੇਰਾ ਖੁਸ਼ੀ ਚ ਹੁਲਾਰੇ ਲੈਣ ਲੱਗਾ ਐ, ਸਬਰਾਂ ਦਾ ਫਲ ਮੇਰੀ ਝੋਲੀ ਪੈਣ ਲੱਗਾ ਐ। ਜੁੜੂਗਾ ਬਿੱਲੇ ਦੇ ਨਾਮ ਨਾਲ ਅੱਗੇ ਜੋ, ਹੁਣ ਤਾਂ ਉਡੀਕ ਉਸ ਨਾਂ ਦੀ ਐ। ਦੇਖਣ ਲੱਗੀ ਐ ਮੈਨੂੰ ਪਿੱਛੇ ਮੁੜ ਕੇ, ਹਾਏ ਲੱਗਦਾ ਤਿਆਰੀ ਉਹਦੀ ਹਾਂ ਦੀ ਐ। ਹੋ।
ਬਈ ਮੇਰੇ ਆਫੀਸ਼ੀਅਲੀ 2 ਟਰੈਕ ਰਿਲੀਜ਼ ਹੋ ਚੁੱਕੇ ਨੇ। ਅਪਕਮਿੰਗ ਭਾਜੀ ਬਹੁਤ ਬਣੇ ਪਏ ਨੇ ਤੇ ਹੁਣ ਕੁਝ ਕੁ ਟਾਈਮ ਤੱਕ ਇੱਕ ਰਿਲੀਜ਼ ਹੋ ਜਾਊਗਾ, ਉਹ ਵੀ ਬੜਾ ਸੋਹਣਾ ਗਾਣਾ ਹੈ, ਕਾਲਜ ਵਾਲਿਆਂ ਲਈ ਗਾਣਾ ਹੈ ਤੇ ਬਹੁਤ ਸੋਹਣਾ, ਤੁਸੀਂ ਪਸੰਦ ਕਰੋਗੇ, ਪਿਆਰ ਵਾਲਾ ਗਾਣਾ ਹੈ। ਕਹਿੰਦੇ ਕਿ ਹਾਂ, ਇੱਕ ਮੋਢੇ ਬੈਗ ਦੂਜੇ ਹੱਥ 'ਚ ਕਿਤਾਬਾਂ ਲੰਘੀ ਖੰਘ ਕੇ, ਗੱਭਰੂ ਸ਼ੈਤਾਨ ਨੇ ਸੀ ਰੋਕ ਲਈ ਰਕਾਨ ਪੈਨ ਮੰਗ ਕੇ, ਕਹਿੰਦੀ ਇੱਕ ਮਿੰਟ ਮੈਨੂੰ ਮਿਲ ਗਿਆ ਹਿੰਟ ਗੱਲ ਬਣ ਜੂ, ਬੈਗ ਮੋਢੇ ਉੱਤੇ ਲਾ ਕੇ ਪੈਨ ਵੇਖਿਆ ਚਲਾ ਕੇ ਮੈਂ ਕਿਹਾ ਚੱਲ ਜੂ, ਪੈਨ ਚੈੱਕ ਕਰਦੇ ਸੀ ਲਿਖ ਗਈ ਨੰਬਰ ਕਰੀ ਸ਼ਾਮ ਜੀ ਨੂੰ ਕਾਲ, ਪਹਿਲਾ ਪਹਿਲਾ ਪਿਆਰ ਹੋਇਆ ਪਹਿਲੀ ਪਹਿਲੀ ਵਾਰ ਕੁੜੇ ਤੇਰੇ ਨਾਲ, ਕਰਕੇ ਸ਼ਿਕਾਰ ਦਿਲ ਹੋ ਗਈ ਫਰਾਰ ਪਾ ਨੈਣਾਂ ਦਾ ਜਲ, ਪਹਿਲਾ ਪਹਿਲਾ ਪਿਆਰ ਹੋਇਆ ਪਹਿਲੀ ਪਹਿਲੀ ਵਾਰ ਕੁੜੇ ਤੇਰੇ ਨਾਲ। ਭਾਈ ਇੰਡਸਟਰੀ ਵੱਲੋਂ ਕੁਝ ਕੁ ਬੰਦੇ ਤਾਂ ਇਦਾਂ ਦੇ ਮਿਲੇ ਵੀ ਹੱਲਾਸ਼ੇਰੀ ਦੇਣ ਵਾਲੇ, ਵੀ ਬਹੁਤ ਕੁਝ ਕਰ ਦਾਂਗੇ ਅੰਸ਼ੇ, ਤੂੰ ਹੀ ਹੈ ਸਾਰਾ ਕੁਝ, ਬਈ ਆਪਾਂ ਤੇਰੇ ਲਈ ਕਰਨਾ ਹੁਣ ਕੰਮ। ਕਈ ਲੋਕ ਇਦਾਂ ਦੇ ਮਿਲੇ, ਕਈ ਲੋਕ ਦੋ ਫੇਸਿਸ ਹੁੰਦੇ ਨੇ ਹੁਣ ਹਰ ਚੀਜ਼ ਦੇ, ਕਈ ਗੁੱਡ ਫੇਸ ਹੋਏ, ਕਈ ਬੈਡ ਫੇਸ ਹੋਏ। ਹੁਣ ਮੇਰੇ ਨਾਲ ਜ਼ਿਆਦਾਤਰ ਜੋ ਵੀ ਹੋਏ ਬੈਡ ਫੇਸਿਸ ਹੀ ਹੋਏ ਆ ਇੰਡਸਟਰੀ। ਬਈ ਇਦਾਂ ਦੀ ਗੱਲ ਹੈ, ਇੰਡਸਟਰੀ ਏਸੀ ਮਿਊਜ਼ਿਕ ਇੰਡਸਟਰੀ ਇਦਾਂ ਦੀ ਹੈ, ਤੁਸੀਂ ਜਦ ਤੱਕ ਕੁਝ ਚਮਤਕਾਰ ਨਹੀਂ ਕਰੋਗੇ ਤਦ ਤੱਕ ਤੁਹਾਨੂੰ ਨਮਸਕਾਰ ਨਹੀਂ ਹੈ। ਤੇ ਮੇਰੇ ਨਾਲ ਤਾਂ ਉਹੀ ਗੱਲਾਂ ਹੋਈਆਂ ਨੇ ਵੀ ਅੰਸ਼ੇ ਆਪਾਂ ਕਰ ਦਿੰਦੇ ਆ, ਬਸ ਤੂੰ ਅਗਲੇ ਮਹੀਨੇ ਦੇਖ ਤੂੰ ਸਟਾਰ ਹੈ। ਇਦਾਂ ਦੇ ਬਹੁਤ ਬੰਦੇ ਮਿਲੇ, ਬਟ ਉਹੀ ਹੈ, ਮੈਂ ਹੁਣ ਪਿੱਛੇ ਜੇ ਬੌਂਡ ਵੀ ਰਿਹਾ, 8 ਮਹੀਨੇ ਮੇਰੇ ਬੌਂਡ 'ਚ ਵੀ ਸੀਗੇ, ਤਾਂ ਹੀ ਗਾਣੇ ਵੀ ਨਹੀਂ ਆਏ ਬਾਹਰ। ਤੇ ਉਹ ਕੁਝ ਬੈਡ ਫੇਸਿਸ ਰਹੇ, ਪਰ ਇਹ ਚੀਜ਼ ਇੰਡਸਟਰੀ ਇੰਨਾ ਕੁ ਸਮਝਾ ਗਈ ਵੀ ਨਹੀਂ, ਐਂਡ ਆਫ ਦਾ ਡੇ ਤੁਹਾਡੇ ਮਾਪਿਓ ਖੜਦੇ ਨੇ ਜਾਂ ਤੁਸੀਂ ਉਸ ਜਗ੍ਹਾ ਤੇ ਹੋ, ਬਾਕੀ ਕੋਈ ਨਹੀਂ ਤੁਹਾਨੂੰ ਸਾਥ ਦੇਊਗਾ। ਇੱਕ ਚੀਜ਼ ਇਹ ਸਮਝ ਲਈ, ਬਾਕੀ ਹੋਰ ਤਾਂ ਬਈ ਬੈਡ ਹੀ ਰਹੇ ਹੋਏ ਨੇ। ਬਈ ਇੰਡਸਟਰੀ ਸਪੋਰਟਿਵ ਹੈਗੀ ਹੈ, ਤੁਹਾਨੂੰ ਸਪੋਰਟ ਪੂਰੀ ਫੁੱਲ ਕਰੂਗੀ। ਤੇ ਗੁੱਡ ਬਈ ਐਕਚੁਅਲੀ ਗੁੱਡ ਤਾਂ ਬਹੁਤ ਘੱਟ ਨੇ, ਪਰ ਗੁੱਡ ਇਹ ਦੂਜੀ ਗੱਲ ਇਹ ਆ ਵੀ ਤੁਹਾਡਾ ਜੇ ਕੰਮ ਚੱਲ ਜਾਂਦਾ ਹੈ ਤਾਂ ਤੁਹਾਨੂੰ ਸਰਾਹਨਾ ਬਹੁਤ ਮਿਲਦੀਆਂ ਨੇ ਉਸ ਤੋਂ ਬਾਅਦ। ਔਰ ਬੈਡ ਗੱਲ ਇਹ ਹੈ ਕਿ ਜਦ ਤੱਕ ਤੁਸੀਂ ਕੁਛ ਨਹੀਂ ਹੋ ਤਦ ਤੱਕ ਤੁਹਾਨੂੰ ਕੋਈ ਸਪੋਰਟ ਨਹੀਂ ਕਰੂਗਾ, ਔਰ ਜੇ ਤੁਸੀਂ ਥੋੜਾ ਜਿਹਾ ਵੀ ਹਾਈਪ ਤੇ ਆਏ ਤੇ ਜਿੰਨੀ ਇੰਡਸਟਰੀ ਹੈ ਸਾਰੀ ਤੁਹਾਡੇ ਮਗਰ ਹੈ। ਨਹੀਂ, ਇਹ ਮੇਰਾ ਇੰਡਸਟਰੀ ਸਟੇਜ ਨੇਮ Ansha ਹੈ ਮੇਰਾ। ਉੱਦਾਂ ਮੇਰਾ ਨਾਮ ਜੀ ਅਰਹਾਨ ਅਮਾਨ ਹੈ, ਮੇਰਾ ਆਫੀਸ਼ੀਅਲ ਨੇਮ ਅਰਹਾਨ ਅਮਾਨ ਹੈ ਜੋ ਮੇਰੇ ਕਾਗਜ਼ਾਂ 'ਚ ਨੇ, ਉੱਦਾਂ Ansha ਨਾਮ ਹੈ।
ਓਕੇ, ਠੀਕ ਹੈ ਵੀਰੇ।
ਮੇਰਾ ਜਨਮ 2002 'ਚ ਹੋਇਆ ਵੀਰੇ, ਹਿਮਾਚਲ ਦੇ ਇੱਕ ਬਹੁਤ ਛੋਟਾ ਜਿਹਾ ਸ਼ਹਿਰ ਹੈ ਜਿਹਨੂੰ ਆਪਾਂ ਕਹਿੰਦੇ ਸੁੰਦਰ ਨਗਰ, ਉੱਥੇ ਮੇਰਾ ਜਨਮ ਹੋਇਆ। ਤੇ ਉਸ ਤੋਂ ਬਾਅਦ ਹੌਲੀ ਹੌਲੀ ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ। ਫਿਰ ਜਦ ਮੈਂ 5th 6th ਸੀਗਾ ਮੈਨੂੰ ਤਾਂ ਰੁਝਾਨ ਹੋਇਆ ਥੋੜ੍ਹਾ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਲੈ ਕੇ, ਸੋ ਮੈਂ ਡਾਂਸਿੰਗ ਸ਼ੁਰੂ ਕੀਤੀ, ਆਪਣੀ ਡਾਂਸਿੰਗ ਦੀ ਕਲਾਸਿਸ ਲੈਣੀ ਸ਼ੁਰੂ ਕੀਤੀ। ਉਹਦੇ 'ਚ ਥੋੜ੍ਹੇ ਜਿਹੇ ਮਤਲਬ ਹੋਏ ਮਾਹਿਰ ਤੇ ਆਪਣਾ ਸ਼ੋਜ਼ ਲਗਾਉਣੇ ਸ਼ੁਰੂ ਕੀਤੇ ਡਾਂਸ ਦੇ। ਹੌਲੀ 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 ਕਰਦੇ ਕਰਦੇ ਭੰਗੜੇ ਦੇ ਸ਼ੋਅ ਲਾਏ, ਫਿਰ ਥੋੜ੍ਹਾ ਜਿਹਾ ਬਾਲੀਵੁੱਡ ਦੇ ਸ਼ੋਅ ਲਾਏ।
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਵੀ ਏਸੀ ਉਸ 'ਚ ਸੀਗੇ, ਉਹ ਵੀ ਐਕਟਰ ਹੀ ਸੀ ਬੰਬੇ 'ਚ। ਸੋ ਫਾਦਰ ਸਾਹਿਬ ਤੋਂ ਗੁੜਤੀ ਲਿੱਤੀ ਐਕਟਿੰਗ ਦੀ, ਤੇ ਫਿਰ ਹੌਲੀ ਹੌਲੀ ਦੇਖਦੇ ਦੇਖਦੇ ਵੀ ਨਹੀਂ ਆਪਾਂ ਗਾ ਸਕਦੇ ਆ, ਤੇ ਇਸ ਫੀਲਡ 'ਚ ਆਏ। ਥੋੜ੍ਹਾ ਥੋੜ੍ਹਾ ਗਾਣਾ ਸ਼ੁਰੂ ਕੀਤਾ, ਗੁਣਗੁਣਾਉਣਾ ਸ਼ੁਰੂ ਕੀਤਾ। ਫਿਰ ਬਿੱਲੇ ਭਾਜੀ ਨੂੰ ਸੁਣਦੇ ਸੀਗੇ ਪਹਿਲਾਂ। ਮੈਂ ਸੱਚ ਦੱਸਾਂ, ਮੈਂ ਬਿੱਲੇ ਭਾਜੀ ਨੂੰ ਸੁਣਿਆ ਹੋਇਆ, ਆਪਾਂ ਉੱਦਾਂ ਝੂਠ ਕਹਿ ਦਈਏ ਉਹ ਗੱਲ ਨਹੀਂ ਹੈ। ਮੈਂ ਸਭ ਤੋਂ ਪਹਿਲਾਂ ਬਿੱਲਾ ਭਾਜੀ ਸੁਣੇ ਸੀਗੇ, kulwinderbilla ਸਾਹਿਬ, ਤੇ ਉਹਨਾਂ ਨੂੰ ਸੁਣ ਸੁਣ ਕੇ ਦੇਖਣ ਲੱਗੀ ਹੈ ਉਹਨਾਂ ਦਾ ਦੇਸ਼ ਹੋਵੇ ਪੰਜਾਬ, ਉਹ ਗਾਣੇ ਗਾ ਗਾ ਕੇ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਰਿਫਾਈਨ ਕੀਤਾ। ਫਿਰ ਆਪਾਂ ਪੰਜਾਬ ਸ਼ਿਫਟ ਹੋਏ। ਸੋ ਹੁਣ ਉੱਥੇ ਗੁਣਤੀ ਲਿੱਤੀ ਉਜਾਗਰ ਅੰਟਾਲ ਜੀ ਉਸਤਾਦ ਜੀ ਤੋਂ। ਸੋ ਅੱਗੇ ਫਿਰ ਤੁਹਾਡੇ ਸਾਹਮਣੇ ਖੜਿਆ ਹੋਇਆ ਹੁਣ। ਮੇਰੀ ਹੋਈ ਸੀਗੀ ਮੁਲਾਕਾਤ। ਅਸੀਂ ਬਹੁਤ, ਮਤਲਬ ਮੇਰੇ ਲਈ ਤਾਂ ਇੱਕ ਸੁਪਨਾ ਹੀ ਸੀਗਾ ਉਹ। ਇੱਥੇ ਓਪਨਿੰਗ ਸੀਗੀ ਕਿਸੇ ਸ਼ੋਰੂਮ ਦੀ ਤੇ ਮੇਰੇ ਗਾਣੇ ਆ ਚੁੱਕੇ ਸੀਗੇ, ਦੋ ਗਾਣੇ, ਤੇ ਉੱਥੇ ਸਾਨੂੰ ਇਨਵਾਈਟ ਕੀਤਾ ਉਹਨਾਂ ਨੇ ਐਜ਼ ਅ ਗੈਸਟ, kulwinderbilla ਭਾਜੀ ਨੂੰ, ਸ਼ਿਵਜੋਤ ਨੂੰ ਤੇ ਮੈਨੂੰ। ਤੇ ਉਹ ਚੀਜ਼ ਜਦ ਮੈਨੂੰ ਪਤਾ ਨਹੀਂ ਸੀ ਵੀ ਇਨਵੀਟੇਸ਼ਨ ਆਣਾ ਮੈਨੂੰ ਇਸ ਚੀਜ਼ ਦਾ, ਮੈਨੂੰ ਕੁਝ ਵੀ ਨਹੀਂ ਸੀਗਾ। ਉੱਦਾਂ ਮੇਰੇ ਫਰੈਂਡ ਸੀਗੇ, ਉਹ ਕਹਿੰਦੇ ਅੰਸ਼ੇ ਯਾਰ ਰਾਤ ਨੂੰ ਮਿਲੇ ਅੰਸ਼ੇ, ਤੇਰੇ ਲਈ ਮੈਨੂੰ ਕਾਰਡ ਜਿਹਾ ਦਿੱਤਾ ਬਈ ਤੂੰ ਸਾਡਾ ਚੀਫ ਗੈਸਟ ਹੈ, ਤੂੰ ਆਓ ਆਓ ਕੱਲ੍ਹ ਸਾਨੂੰ ਉੱਥੇ ਮਿਲਣਾ। ਮੈਂ ਕਿਹਾ ਜੀ ਪਹੁੰਚ ਜਾਂਗੇ। ਹੁਣ ਮੈਨੂੰ ਇਹ ਵੀ ਨਹੀਂ ਪਤਾ ਸੀ ਵੀ ਭਾਜੀ ਵੀ ਆ ਰਹੇ ਉੱਥੇ ਐਜ਼ ਅ ਚੀਫ ਗੈਸਟ। ਸੋ ਜਦ ਮੈਂ ਉੱਥੇ ਪਹੁੰਚਿਆ, ਆਪਾਂ ਗੱਡੀ ਖੜਾਈ, ਮੈਂ ਦੇਖੀ ਨਾਲ ਦੋ ਤਿੰਨ ਹੋਰ ਗੱਡੀਆਂ ਖੜੀ, ਵੱਡੀਆਂ ਗੱਡੀਆਂ ਖੜੀਆਂ। ਮੈਂ ਕਿਹਾ ਚਲੋ ਕੋਈ ਹੋਰ ਵੀ ਆਏ ਹੋਣੇ। ਉਹ ਜਦ ਮੈਂ ਅੰਦਰ ਗਿਆ ਤਾਂ ਬਿੱਲਾ ਭਾਜੀ ਬੈਠੇ, ਸ਼ਿਵਜੋਤ ਭਾਜੀ ਬੈਠੇ, ਤੇ ਮੈਨੂੰ ਵੀ ਉੱਦਾਂ ਹੀ ਲੈ ਕੇ ਜਾ ਰਹੇ ਸੀਗੇ। ਤਾਂ ਮੇਰੇ ਲਈ ਤਾਂ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਸੀ ਕਿ ਜਿਨ੍ਹਾਂ ਨੂੰ ਆਪਾਂ ਗਾਇਆ, ਜਿਨ੍ਹਾਂ ਨੂੰ ਦੇਖ ਦੇਖ ਕੇ ਆਪਾਂ ਸਿੱਖੇ ਹੋਏ ਨੇ, ਉਹਨਾਂ ਦੇ ਨਾਲ ਅੱਜ ਬੈਠੇ ਹੋਏ ਆ, ਤਾਂ ਉਹ ਚੀਜ਼ ਤਾਂ ਆਊਟ ਆਫ the world. ਉਹਨਾਂ ਨੂੰ ਸਾਰਾ ਦੱਸਿਆ ਕਿ ਮੈਂ ਕਿੱਦਾਂ ਕਿੱਦਾਂ ਇੰਡਸਟਰੀ 'ਚ, ਮੈਂ ਕਿਹਾ ਵੀ ਮੈਂ ਤੁਹਾਡੇ ਕਰਕੇ ਅੱਜ ਇੰਡਸਟਰੀ 'ਚ ਜਿੱਥੇ ਬੈਠਿਆ ਹੋਇਆ ਤਾਂ ਬਸ ਤੁਹਾਡੇ ਕਰਕੇ ਆ, ਕਿਉਂਕਿ ਤੁਹਾਡੇ ਗਾਣੇ ਗਾ ਗਾ ਕੇ ਇੱਥੇ ਤੱਕ ਪਹੁੰਚਿਆ ਜੀ।
ਫਿਰ ਬਿੱਲਾ ਜੀ ਕੀ ਕਹਿੰਦੇ?
ਬਿੱਲਾ ਜੀ ਕਹਿੰਦੇ ਵੀ ਕੋਈ ਨਹੀਂ ਚੱਕ ਦੇ ਬਸ, ਉਹ ਕਹਿੰਦੇ ਵੀ ਉਹਨਾਂ ਦਾ ਤਾਂ ਇਹੀ ਹੈ ਵੀ ਚੱਕ ਦੇ ਕੰਮ, ਹੁਣ ਪਿੱਛੇ ਨਾ ਮੁੜੀ। ਹਾਂਜੀ, ਫੁੱਲ ਰੁਝਾਨ ਹੈ ਤੇ ਆਪਾਂ ਮਤਲਬ ਇੱਕ ਦੋ ਆਫਰਸ ਆਏ ਵੀ ਸੀ, ਵਿੱਚ ਕੁਛ ਨਾ ਕੁਛ ਗੇਮਾਂ ਵੀ ਪਈਆਂ। ਪਿਆਰ ਵਾਲਾ ਸੀਨ ਕਰਕੇ ਦਿਖਾ ਦਿੰਦਾ।
ਜੀ, ਬਿਲਕੁਲ ਬਿਲਕੁਲ।
ਯਾਰ ਸੱਚੀ ਗੱਲ ਹੈ, ਮੈਂ ਨਾ ਇੱਕ ਵਾਰ ਮੇਰੀ ਗੱਲ ਸੁਣ ਲੈ, ਮੈਂ ਸੱਚੀ ਤੈਨੂੰ ਪਿਆਰ ਕਰਦਾ ਯਾਰ। ਇੱਦਾਂ ਥੋੜ੍ਹੀ ਹੁੰਦਾ ਯਾਰ, ਮੈਂ ਸੱਚੀ ਤੈਨੂੰ ਪਿਆਰ ਕਰਦਾ ਯਾਰ। ਯਾਰ ਹੁਣ ਲੈ ਤੂੰ ਇੱਦਾਂ ਕਰੇਂਗੀ ਮੇਰੇ ਨਾਲ? ਮੈਂ ਦੇਖ ਲੈ, ਮੈਂ ਮਰ ਜੂ। ਜਾਵਾਂ ਫਿਰ ਮਾਰ, ਮੈਂ ਛਾਲ ਮਾਰ ਦੇਣੀ ਹੈ।
ਸੁਣਾ ਵੀ ਇਹ।
ਹਾਂਜੀ ਬਈ, ਇੰਡਸਟਰੀ 'ਚ ਬਹੁਤ ਯਾਰ ਦੋਸਤ ਨੇ। ਇੱਕ ਆਪਣਾ ਬਈ ਇਹ ਵੀ ਗੱਲ ਹੈਗੀ ਹੈ, 2021 ਦੀ ਹੈ ਗੱਲ। ਮੈਂ ਆਪਣਾ ਪਹਿਲਾ ਗਾਣਾ ਰਿਕਾਰਡ ਕਰਨੇ ਜਾ ਰਿਹਾ ਸੀਗਾ। ਉਹ ਗਾਣਾ ਸੀਗਾ ਆਖਰੀ ਡਿਜ਼ਾਇਰ, ਗਾਣੇ ਦਾ ਨਾਮ ਸੀ। ਜੇ ਲੰਘਦੀ ਟੱਪਦੀ ਨਹੀਂ ਆਇਆ ਹੁੰਦਾ ਤਾਂ ਆਖਰੀ ਡਿਜ਼ਾਇਰ ਆਣਾ ਸੀਗਾ। ਉਹ ਅਮਨ ਦਾ ਲਿਖਿਆ ਹੋਇਆ ਸੀ।
ਤੇ ਉਹ ਗਾਣਾ ਮੈਂ ਰਾਤ ਨੂੰ ਇਦਾਂ ਹੀ ਪ੍ਰੈਕਟਿਸ ਕਰਦੇ ਆਪਾਂ ਵੀ ਯਾਰ ਪਹਿਲਾ ਗਾਣਾ ਰਿਕਾਰਡ ਕਰਨੇ ਜਾਣਾ, ਹੁਣ ਇੰਨੇ ਵੀ ਪ੍ਰੋਫੈਸ਼ਨਲ ਪਹਿਲੇ ਗਾਣੇ 'ਚ ਨਹੀਂ ਹੁੰਦਾ ਬੰਦਾ। ਤਾਂ ਮੈਂ ਉੱਦਾਂ ਹੀ ਬੈਠਿਆ ਸੀਗਾ, ਮੈਂ ਗਾ ਰਿਹਾ ਸੀ, ਉਹਨੂੰ ਮੈਂ ਸੁਣਾ ਦਿੰਦਾ ਤੁਹਾਨੂੰ। ਹਾਂ, ਹੁਕਮਾਂ ਤੇਰੇ ਪਿੱਛੇ ਸਨਸ਼ਾਈਨ 'ਚ, ਕੇਅਰ ਨਾ ਕਰਾਂ ਵੇ ਗੋਰੇ ਰੰਗ ਦੀ, ਕਰਾਂ ਪਰਪੋਜ਼ ਦੇ ਕੇ ਰੋਜ਼ ਵੇ, ਬਦਲੇ 'ਚ ਜੱਟਾ ਦਿਲ ਮੰਗਦੀ, ਕਰਾਉਣੀ ਤੇਰੇ ਨਾਲ ਮੈਰਿਜ ਡਰੀਮ ਸੋਹਣਿਆ, ਤੇਰੇ ਨਾਲ ਮੈਰਿਜ ਡਰੀਮ ਸੋਹਣਿਆ, ਬਣੂ ਤੇਰੀ ਮੇਰੀ ਜੋੜੀ ਬੇਮਿਸਾਲ ਓਏ, ਆਖਰੀ ਡਿਜ਼ਾਇਰ ਤੁਹਾਡੀ ਬਾਹਾਂ 'ਚ ਰਿਟਾਇਰ, ਮੁੱਕੇ ਜ਼ਿੰਦਗੀ ਐ ਤੁਹਾਡੇ ਸਾਹਾਂ ਨਾਲ ਵੇ। ਇਹ ਗਾਣਾ ਸੀਗਾ ਤੇ ਇਹ ਲਿਖਿਆ ਸੀਗਾ ਮੇਰੇ ਦੋਸਤ ਅਮਨ ਨੇ। ਤੇ ਆਪਾਂ ਉਦਾਂ ਹੀ ਬੈਠੇ, ਮੈਨੂੰ ਨਾ ਗਾਣਾ ਬਹੁਤ ਸੋਹਣਾ, ਬਹੁਤ ਵਧੀਆ ਗਾਣਾ, ਵਾਈਬ ਵੀ ਹੈ, ਪਰ ਮੈਨੂੰ ਉਦਾਂ ਹੀ ਨਾ ਇੱਕ ਉਹ ਨਹੀਂ ਹੋ ਰਿਹਾ ਸੀ ਵੀ ਯਾਰ ਸਟਾਰਟਿੰਗ ਆਪਾਂ ਕਿਸੇ ਹੋਰ ਤੋਂ ਕਰੀਏ ਗਾਣੇ ਤੋਂ। ਮੈਨੂੰ ਇਹ ਹੋ ਰਿਹਾ ਸੀ, ਮੈਨੂੰ ਵਾਈਬ ਜੀ ਨਹੀਂ ਆ ਰਹੀ ਸੀ ਰਾਤ ਨੂੰ ਬੈਠ ਕੇ। ਤੇ ਮੈਂ ਰਾਤ ਨੂੰ ਬੈਠਿਆ, ਮੈਂ ਉਦਾਂ ਹੀ ਫੋਨ ਖੋਲ੍ਹਿਆ, ਮੈਂ ਲਿਖਣ ਲੱਗ ਗਿਆ। ਮੈਂ ਕਿਹਾ ਯਾਰ ਕਿਆ ਚੀਜ਼, ਮੈਂ ਉਸ ਰੀਸੈਂਟਲੀ ਗਾਣਾ ਸੁਣਿਆ ਸੀਗਾ ਜਾਰਡਨ ਸੰਧੂ ਭਾਈ ਦਾ, ਗੱਲ ਸੁਣੀ ਨੀ ਗਵਾਂਢ ਪਿੰਡ ਵਾਲੀਏ, ਉਂਝ ਨਾਲ ਤਾਂ ਤੂੰ ਪੜ੍ਹੇ 3 ਸਾਲ ਦੀ। ਤੇ ਉਹ ਮੈਂ ਗਾਣਾ ਸੁਣਿਆ ਸੀ, ਮੈਂ ਵੀਡੀਓ ਨਾ ਬਿਨਾਂ ਸਾਊਂਡ, ਮੈਂ ਵੋਲਿਊਮ ਘੱਟ ਕਰਕੇ ਵੀਡੀਓ ਲਾਤੀ ਸਾਹਮਣੇ, ਮੈਂ ਕਿਹਾ ਚੱਲ ਦੇਖਦੇ ਲਿਖਦੇ ਆ ਕੁਛ ਨਾ ਕੁਛ। ਤੇ ਮੈਂ ਦੇਖੀ ਗਿਆ ਦੇਖੀ ਗਿਆ, ਉਹ ਨਾ ਉਸ ਵੀਡੀਓ 'ਚ ਇਦਾਂ ਵੀ ਕੁੜੀ ਆਂਦੀ ਹੈ ਬਾਹਰੋਂ ਤੇ ਉਹਦੇ ਘਰ 'ਚ ਆਂਦੀ ਹੈ ਕਾਪੀ ਦੇਣ। ਤੇ ਮੈਂ ਲਿਖਤਾ, ਹਾਂ ਲੰਘਦੀ ਟੱਪਦੀ ਘਰ ਮੇਰੇ ਤੂੰ ਆਉਂਦੀ ਸੀ, ਮੇਰੇ ਦਿਲ ਨੂੰ ਹੌਕਾ ਜਿਹਾ ਛੱਡ ਜਾਂਦੀ ਸੀ। ਉਦਾਂ ਕਰਦੇ ਕਰਦੇ ਗਾਣਾ ਜਦ ਵੀਡੀਓ ਖਤਮ ਹੋਈ, ਮੇਰਾ ਗਾਣਾ ਵੀ ਖਤਮ ਹੋ ਗਿਆ। ਤਾਂ ਇਹ ਇੰਸਪਾਇਰਡ ਬਾਏ ਜਾਰਡਨ ਸੰਧੂ ਦੀ ਵੀਡੀਓ ਹੈ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤਾਂ ਫਿਰ ਚਲੋ ਥੋੜੀ ਜਿਹੀ ਹੌਸਲਾ ਪਿਆ, ਲਿਖਣੇ ਦਾ ਹੌਸਲਾ ਪਿਆ, ਤੇ ਫਿਰ ਲਿਖੀ ਗਏ ਲਿਖੀ ਗਏ, ਜੋ ਚੀਜ਼ਾਂ ਪਸੰਦ ਪ੍ਰੋਜੈਕਟ ਆਈ ਗਏ ਉਹ ਆਪਾਂ ਕਰਦੇ।
ਹੁਣ ਤੱਕ ਵੀਰੇ ਕਿੰਨੇ ਕੁ ਗਾਣੇ ਲਿਖ ਚੁੱਕੇ ਹੋ?
ਬਈ ਹੁਣ ਤੱਕ ਲਿਖਤੇ ਹੋਣੇ 100 ਤੋਂ ਪਲੱਸ ਗਾਣਾ ਲਿਖਤਾ ਹੋਣਾ ਬਈ, ਕਿਉਂਕਿ ਹਜੇ ਨਵੇਂ ਹੀ ਸ਼ੁਰੂ ਕੀਤਾ ਹੈ।
ਠੀਕ ਹੈ। ਤੇ
ਤਾਂ ਚਲੋ ਮੇਰੇ ਲਈ ਤਾਂ 100 ਗਾਣਾ ਵੀ ਉਪਲਬਧੀ ਹੈ ਬਈ। ਰਿਕਾਰਡ ਮੇਰੇ ਹਜੇ ਬੈਂਕ 'ਚ ਤਾਂ ਮੇਰੇ 20-25 ਗਾਣੇ ਪਏ ਹੋਏ ਆ ਜੋ ਅਨਰਿਲੀਜ਼ਡ ਨੇ ਪਰ ਰਿਕਾਰਡਡ ਨੇ। ਮੈਂ ਰੀਸੈਂਟਲੀ ਲਿਖਿਆ ਸੀਗਾ ਉਹ, ਸੱਚ ਗੱਲ ਦੱਸਾਂ, ਉਹ ਮੈਂ ਲਿਖਿਆ ਤਾਂ pranjal dahiya ਮੈਮ ਲਈ ਸੀਗਾ। ਮੈਂ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਦੇਖਦਾ ਵੀ ਰਹਿੰਦਾ ਤੇ ਕੋਈ ਵੀ ਇਦਾਂ ਦਾ ਬੰਦਾ ਨਹੀਂ ਹੈ ਜੋ ਉਹਨਾਂ ਦਾ ਫੈਨ ਨਹੀਂ ਹੋਊਗਾ। ਆਪਾਂ ਤਾਂ ਕਹਿੰਦੇ ਆ ਵੀ ਆਪਾਂ ਸੀਰੀਅਸ ਵਾਲੇ ਫੈਨ ਹੈ। ਤੇ ਮੇਰਾ ਹੈ ਮਨ ਕਿ ਮੈਂ ਉਹਨਾਂ ਨਾਲ ਗਾਣਾ ਕਰਾਂ ਤੇ ਇਹੀ ਗਾਣਾ ਕਰਾਂ, ਮੈਂ ਲਿਖਿਆ ਉਹਨਾਂ ਲਈ ਹੈ। ਹਾਂ, ਦਿਨ ਹੋਣਾ ਸੱਚੀ ਨਹੀਂ ਉਹ ਐਤਵਾਰ ਦਾ, ਰੱਬ ਨੇ ਬਣਾਈ ਐ ਨੀ ਤੂੰ ਬੈਠ ਕੇ, ਇਦਾਂ ਦਾ ਤਾਂ ਚਿਹਰਾ ਕਦੇ ਵੇਖਿਆ ਨਹੀਂ, ਮਾਸੂਮੀਅਤ ਲਾਈ ਐ ਨੀ ਹਰ ਸਾਈਡ ਤੇ। ਉਹ ਹੱਸੇ ਜਦੋਂ ਫੁੱਲਾਂ ਜਿਹਾ ਚਿਹਰਾ ਲੱਗਦਾ, ਹੱਸੇ ਜਦੋਂ ਫੁੱਲਾਂ ਜਿਹਾ ਚਿਹਰਾ ਲੱਗਦਾ, ਉਹ ਰੁੱਸੇ ਜਮਾ ਲੱਗੇ ਗੁਲਕੰਦ ਮਿੱਠੀਏ। ਰਾਤ ਨੂੰ ਨਾ ਬਣ ਠਣ ਆਇਆ ਕਰ ਬਾਹਰ, ਤੇਥੋਂ ਜੈਲਸੀ ਕਰੂਗਾ ਨਹੀਂ ਤਾਂ ਚੰਦ ਮਿੱਠੀਏ। ਰਾਤ ਨੂੰ ਨਾ ਬਣ ਠਣ ਆਇਆ ਕਰ ਬਾਹਰ, ਤੇਥੋਂ ਜੈਲਸੀ ਕਰੂਗਾ ਨਹੀਂ ਤਾਂ ਚੰਦ ਮਿੱਠੀਏ।
Thank you so much ਬਾਈ। ਪਹਿਲੀ ਗੱਲ ਇਹ ਹੈ ਬਈ ਨਵੇਂ ਆਰਟਿਸਟ ਨੂੰ ਕੋਈ ਚਾਂਸ ਨਹੀਂ ਦਿੰਦਾ, ਬਟ ਬਾਈ ਦਾ ਮੈਨੂੰ ਮੈਸੇਜ ਆਇਆ ਸੀ ਇੰਸਟਾਗ੍ਰਾਮ ਤੇ, ਮੇਰੀ ਵੀਡੀਓਜ਼ ਦੇਖੀ ਹੋਣੀ ਸ਼ਾਇਦ ਬਾਈ ਨੇ, ਤੇ ਨਿਮਾਣੇ ਜਿਹੇ ਆਰਟਿਸਟ ਨੂੰ ਮੌਕਾ ਦਿੱਤਾ, ਤੇ ਇਹਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਰੇ ਸਪੋਰਟ ਕਰਿਓ ਚੈਨਲ ਨੂੰ ਤੇ ਦੱਬ ਕੇ ਲਾਈਕ ਦਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।